ਮੁੱਖ ਮੰਤਰੀ Bhagwant Mann ਨੇ ਲੋਕਾਂ ਨੂੰ ਭਰੋਸਾ ਦਿੱਤਾ ਹੈ ਕਿ ਉਹਨਾਂ ਦੀ ਸਰਕਾਰ ਦਾ ਹਰ ਫੈਸਲਾ ਸੂਬੇ ਦੇ ਹਿੱਤ ਲਈ ਹੋਵੇਗਾ। ਕਿਹਾ ਕਿ ਉਹਨਾਂ ਦੀ ਕਲਮ ਕਦੇ ਵੀ ਕਿਸੇ ਦਾ ਚੁੱਲ੍ਹਾ ਨਹੀਂ ਬੁਝਣ ਦੇਵੇਗੀ, ਸਗੋਂ ਸੂਬੇ ਦੇ ਨੌਜਵਾਨਾਂ ਨੂੰ ਰੁਜ਼ਗਾਰ ਲਈ ਹੋਰ ਉਪਰਾਲੇ ਕੀਤੇ ਜਾਣਗੇ।
ਸਾਡੇ ਗੁਰੂਆਂ ਨੇ ਸਾਨੂੰ ਇਹੀ ਦੱਸਿਆ, ਗਰੀਬ ਦੇ ਹੱਕ 'ਚ ਖੜਨਾ ਹੈ, ਕਿਉਂਕਿ ਗਰੀਬ ਦੀ ਹਾਅ ਤੇ ਪ੍ਰਮਾਤਮਾ ਦੀ ਦਰਗਾਹ, ਕੋਈ ਬਾਈਪਾਸ ਨਹੀਂ, ਸਿੱਧਾ ਰਾਹ ਜਾਂਦਾ ਹੈ। ਗਰੀਬ ਦੀ ਹਾਅ ਨਾ ਲਓ ਕਦੇ। ਮੈਂ ਵੀ ਇਹੀ ਅਰਦਾਸ ਕਰਦਾ ਰਹਿਣਾ ਪ੍ਰਮਾਤਮਾ ਅੱਗੇ ਹਰ ਰੋਜ਼ ਸ਼ਾਮ ਸਵੇਰੇ ਕਿ ਪ੍ਰਮਾਤਮਾ ਐਡੀ ਵੱਡੀ ਇੱਜ਼ਤ ਬਖਸ਼ਤੀ, ਐਡਾ ਵੱਡਾ ਮਾਣ ਬਖਸ਼ਤਾ, ਅਹੁਦਾ ਬਖਸ਼ਤਾ, ਬਸ ਹੁਣ ਇੱਕ ਸਮੱਤ ਬਖਸ਼ੀ, ਬਲ ਬਖਸ਼ੀ ਕਿ ਮੇਰੀ ਕਲਮ ਚੋਂ ਕੋਈ ਇਹੋ ਜਿਹਾ ਫੈਸਲਾ ਨਾ ਨਿਕਲੇ ਜਿਹਦੇ ਨਾਲ ਕਿਸੇ ਦੇ ਘਰ ਦਾ ਚੁੱਲ੍ਹਾ ਬੁਝਦਾ ਹੋਵੇ। ਇਹੋ ਜਿਹੇ ਫੈਸਲੇ ਜ਼ਰੂਰ ਕਰਵਾ ਦੀਂ ਮੈਥੋਂ, ਭਾਵੇਂ ਅੱਧੀ ਰਾਤ ਨੂੰ ਉਠਾ ਕੇ, ਜਿਹਦੇ ਨਾਲ ਕਿਸੇ ਘਰ ਦੀ ਕਬੀਲਦਾਰੀ ਲੀਹ ਤੇ ਚੜ੍ਹਦੀ ਹੋਵੇ। ਸੋ ਮੈਂ ਹਰ ਰੋਜ਼ ਇਹੀ ਅਰਦਾਸ ਕਰਦਾ ਪਰਮਾਤਮਾ ਅੱਗੇ ਕਿ ਪਰਮਾਤਮਾ ਜਿੰਨੀ ਕੁ ਇੱਜ਼ਤ ਬਖਸ਼ੀ ਹੈ, ਭਾਵੇਂ ਵਧਾਈਂ ਨਾ, ਪਰ ਇਹ ਤੋਂ ਘਟਣ ਨਾ ਦੇਈਂ, ਕਾਇਮ ਰੱਖ ਲਈਂ ਇੰਨੀ, ਕਿਉਂਕਿ ਕੋਈ ਮੁੱਲ ਨਹੀਂ ਹੈਗਾ ਜੀ, ਕੋਈ ਮੁੱਲ ਨਹੀਂ ਹੈਗਾ ਲੋਕਾਂ ਦੇ ਪਿਆਰ ਦਾ। ਕਈ ਜਨਮ ਮੈਂ ਹਰ ਸਾਹ ਬਾਅਦ ਵੀ ਧੰਨਵਾਦ ਕਹਿਣ ਲੱਗ ਜਾਂ ਤਾਂ ਵੀ ਜਨਮ ਲੱਗ ਜਾਣਗੇ ਮੈਨੂੰ ਲੋਕਾਂ ਦਾ ਧੰਨਵਾਦ ਕਰਨ ਵਾਸਤੇ। ਔਰ ਇਸ ਪੱਧਰ ਤੇ ਪਰਮਾਤਮਾ ਨੇ ਇੱਜ਼ਤ ਮਾਣ ਬਖਸ਼ਿਆ, ਲੋਕਾਂ 'ਚ ਹੀ ਪਰਮਾਤਮਾ ਵਸਦਾ ਜੀ।